ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਕੱਲ੍ਹ ਗੱਲ ਕਰਾਂਗੇ, ਸਾਡੇ ਸਮਾਜ ਦੇ ਵਿੱਚ ਅਕਸਰ ਹੀ ਔਰਤ ਨੂੰ ਮੈਡਮ ਕਹਿ ਕੇ ਬੁਲਾਇਆ ਜਾਂਦਾ ਹੈ, ਖਾਸ ਕਰਕੇ ਪੜ੍ਹੇ ਲਿਖੇ ਤਬਕੇ ਦੇ ਵਿੱਚ, ਅਤੇ ਔਰਤ ਵੀ ਆਪਣੇ ਆਪ ਨੂੰ ਮੈਡਮ ਕਹਾਉਣਾ ਪਸੰਦ ਕਰਦੀ ਹੈ, ਖੁਸ਼ ਹੁੰਦੀ ਹੈ। ਪਰ ਇਸ ਦੇ ਮਗਰ ਦਾ ਜੇਕਰ ਸਾਨੂੰ ਲਫ਼ਜ਼ ਦਾ ਅਰਥ ਪਤਾ ਲੱਗ ਜਾਵੇ ਕਿ ਕਿੱਥੋਂ ਸ਼ੁਰੂ ਹੋਇਆ ਅਤੇ ਕਿਹੜੀ ਔਰਤ ਨੂੰ ਮੈਡਮ ਕਹਿ ਕੇ ਬੁਲਾਇਆ ਜਾਂਦਾ ਹੈ, ਤਾਂ ਬਹੁਤ ਹੇਠੀ ਵਾਲਾ ਸ਼ਬਦ ਹੈ, ਬੜਾ ਬੇਸ਼ਰਮੀ ਵਾਲਾ ਸ਼ਬਦ ਹੈ ਇਹ। ਮਾਫ ਕਰਨਾ, ਫੋਰਨ ਕੰਟਰੀ ਦੇ ਵਿੱਚ ਉਹਨਾਂ ਦੇ ਕਲਚਰ ਦੇ ਵਿੱਚ ਜਿਹੜੀਆਂ ਔਰਤਾਂ ਗਲਤ ਧੰਦਾ ਕਰਦੀਆਂ ਹਨ, ਆਪਣਾ ਜਿਸਮ ਵੇਚਦੀਆਂ ਹਨ, ਅਤੇ ਜਿਸ ਅੱਡੇ 'ਤੇ, ਜਿਸ ਘਰ ਦੇ ਵਿੱਚ ਉਹ ਔਰਤਾਂ ਆਪਣਾ ਜਿਸਮ ਵੇਚਦੀਆਂ ਹਨ, ਉਸ ਅੱਡੇ ਨੂੰ, ਉਸ ਘਰ ਨੂੰ ਜੋ ਚਲਾਉਂਦੀ ਹੈ, ਜੋ ਇਹ ਸਾਰੇ ਕੰਮਕਾਰ ਦੀ ਰੂਪ ਰੇਖਾ ਤਿਆਰ ਕਰਦੀ ਹੈ, ਪੈਸੇ ਦਾ ਲੈਣ ਦੇਣ ਕਰਦੀ ਹੈ, ਉਸ ਨੂੰ ਮੈਡਮ ਆਖਿਆ ਜਾਂਦਾ ਹੈ। ਅਤੇ ਅੱਜ ਸਾਡੇ ਸਮਾਜ ਦੇ ਵਿੱਚ ਲੋਕ ਆਪਣੀ ਧਰਮ ਪਤਨੀ, ਆਪਣੀ ਘਰਵਾਲੀ ਤੱਕ ਨੂੰ ਵੀ ਮੈਡਮ ਕਹਿ ਕੇ ਬੁਲਾਉਂਦੇ ਹਨ। ਧਿਆਨ ਰੱਖੋ, ਇਹ ਗੱਲ ਜੇ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਸਤਿ ਸ੍ਰੀ ਅਕਾਲ ਜੀ।